ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕਹਾਣੀ ਜਿਸ ਭੈਣ ਦੀ ਹੈ, ਉਸਨੇ ਆਪਣਾ ਨਾਂ ਗੁਪਤ ਰੱਖਣ ਨੂੰ ਕਿਹਾ ਹੈ ਕਿ ਸ਼ੁਰੂ ਕਰਦੇ ਹਾਂ ਉਸ ਭੈਣ ਦੀ ਦਰਦ ਭਰੀ ਕਹਾਣੀ। ਵਿਆਹ ਦੀ ਪਹਿਲੀ ਰਾਤ ਮੇਰੇ ਘਰ ਵਾਲੇ 'ਤੇ ਭੂਤ ਸਵਾਰ ਸੀ। ਮੇਰੀ ਤਾਂ ਪਹਿਲਾਂ ਹੀ ਘੱਟ ਉਮਰ ਸੀ ਤੇ ਵਿਆਹ ਦੀ ਪਹਿਲੀ ਰਾਤ ਨੂੰ ਮੈਂ ਬਹੁਤ ਹੀ ਜ਼ਿਆਦਾ ਡਰੀ ਹੋਈ ਸੀ। ਉੱਤੋਂ ਮੈਂ ਆਪਣੇ ਘਰ ਵਾਲੇ ਦਾ ਇਹ ਰੂਪ ਵੇਖ ਕੇ ਤਾਂ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਹੁਣ ਮੈਂ ਉਸ ਦੇ ਅੱਗੇ ਹੱਥ ਜੋੜ ਰਹੀ ਸੀ ਤੇ ਉਸ ਨੂੰ ਮਨ੍ਹਾ ਕਰ ਰਹੀ ਸੀ, ਪਰ ਉਹ ਕਹਿਣ ਲੱਗਾ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਮੈਂ ਮੇਰਾ ਇਹੀ ਤਰੀਕਾ ਹੈ, ਤੈਨੂੰ ਇਹੀ ਬਰਦਾਸ਼ਤ ਕਰਨਾ ਪੈਣਾ ਹੈ। ਹੁਣ ਮੈਂ ਰੋਜ਼ ਇਸੇ ਤਰ੍ਹਾਂ ਹੀ ਤੈਨੂੰ ਪਿਆਰ ਕਰਨਾ ਹੈ। ਮੈਂ ਡਰੀ ਹੋਈ ਆਪਣੇ ਬੈੱਡ 'ਤੇ ਬੈਠੀ ਸੀ, ਕਿਉਂਕਿ ਮੈਨੂੰ ਨਹੀਂ ਪਤਾ ਸੀ ਵਿਆਹ ਤੋਂ ਬਾਅਦ ਇਹ ਸਭ ਕੁਝ ਹੁੰਦਾ ਹੈ ਕਿ ਬਹੁਤ ਬੜਾ ਖਤਰਨਾਕ ਹੁੰਦਾ ਹੈ, ਦਰਦਨਾਕ। ਮੇਰੀਆਂ ਅੱਖਾਂ ਦੇ ਵਿੱਚ ਹੰਝੂ ਸੀ ਤੇ ਮੈਂ ਆਪਣੀ ਸਹੇਲੀਆਂ ਤੋਂ ਇਹ ਸਭ ਗੱਲਾਂ ਬਾਰੇ ਸੁਣਿਆ ਸੀ ਤੇ ਜੋ ਗੱਲਾਂ ਮੈਂ ਸੁਣੀਆਂ ਸੀ, ਉਹ ਗੱਲਾਂ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ ਸਨ। ਮੈਂ ਇੱਕ ਘੱਟ ਉਮਰ ਦੀ ਕੁੜੀ ਸੀ ਅਤੇ ਮੈਨੂੰ ਇਹਨਾਂ ਗੱਲਾਂ ਬਾਰੇ ਕੁਝ ਵੀ ਨਹੀਂ ਪਤਾ ਸੀ ਤੇ ਨਾ ਹੀ ਕਦੇ ਧਿਆਨ ਹੀ ਦਿੱਤਾ ਸੀ ਤੇ ਨਾ ਹੀ ਕੋਈ ਸਮਝ ਸੀ। ਦਸਵੀਂ ਤੋਂ ਬਾਅਦ ਹੀ ਮੇਰੇ ਮਾਂ-ਪਿਓ ਨੇ ਮੈਨੂੰ ਪੜ੍ਹਾਈ ਤੋਂ ਹਟਾ ਦਿੱਤਾ ਸੀ ਤੇ ਕਹਿਣ ਲੱਗੇ ਸੀ ਕਿ ਹੁਣ ਤੇਰਾ ਵਿਆਹ ਕਰ ਰਹੇ ਹਾਂ ਤੇ ਹੁਣ ਤੂੰ ਆਪਣੇ ਸਹੁਰੇ ਘਰ ਜਾ। ਮੈਂ ਤੇ ਹੈਰਾਨ ਹੀ ਰਹਿ ਗਈ ਸੀ ਕਿ ਮੈਂ ਇੰਨੀ ਛੋਟੀ ਉਮਰ ਵਿੱਚ ਉਹਨਾਂ ਦੀ ਸ਼ਕਲ ਵੇਖ ਕੇ ਮੇਰੇ ਹੋਸ਼ ਉੱਡ ਗਏ ਸੀ ਕਿ ਮੇਰੀ ਤਾਂ ਹਾਲੇ ਪੜ੍ਹਨ ਦੀ ਉਮਰ ਸੀ, ਪਰ ਜਦੋਂ ਮੈਂ ਨਵੀਂ ਨਵੇਲੀ ਬਣ ਕੇ ਬੇਗਾਨੇ ਘਰ ਦੇ ਬੈੱਡ 'ਤੇ ਬੈਠੀ ਸੀ ਤਾਂ ਪਤਾ ਨਹੀਂ ਮੇਰਾ ਘਰ ਵਾਲਾ ਮੇਰੇ ਨਾਲ ਕੀ ਕਰੂਗਾ। ਇਹ ਸੋਚ ਸੋਚ ਕੇ ਬੁਰੀ ਤਰ੍ਹਾਂ ਘਬਰਾ ਰਹੀ ਸੀ ਕਿ ਅਚਾਨਕ ਹੀ ਉਹ ਕਮਰੇ ਦੇ ਵਿੱਚ ਆਇਆ ਤੇ ਕਮਰੇ ਦੀ ਕੁੰਡੀ ਲਾ ਕੇ ਉਹ ਮੇਰੇ ਕੋਲ ਆ ਕੇ ਬੈਠ ਗਿਆ। ਮੇਰਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ ਤੇ ਬੁਰੀ ਤਰ੍ਹਾਂ ਕੰਬ ਰਿਹਾ ਸੀ ਅਤੇ ਉਹ ਮੇਰੇ ਨਾਲ ਬੈੱਡ 'ਤੇ ਆ ਕੇ ਬੈਠ ਗਿਆ ਅਤੇ ਫਿਰ ਉਹ ਧਿਆਨ ਦੇ ਨਾਲ ਮੇਰੇ ਚਿਹਰੇ ਵੱਲ ਵੇਖਣ ਲੱਗਾ। ਉਸ ਨੇ ਮੈਨੂੰ ਕਿਹਾ ਕਿ ਤੂੰ ਬਹੁਤ ਡਰ ਕਿਉਂ ਰਹੀ ਆ? ਮੈਂ ਤੈਨੂੰ ਕੁਝ ਮੈਂ ਤੈਨੂੰ ਕੁਝ ਨਹੀਂ ਕਹਿਣਾ। ਉਸਨੇ ਮੇਰੇ ਲਹਿੰਗੇ ਤੇ ਭਾਰੀ ਦੁਪੱਟੇ ਨੂੰ ਲਾਹ ਕੇ ਪਰੇ ਸੁੱਟ ਦਿੱਤਾ ਸੀ। ਮੈਂ ਸ਼ਰਮ ਦੇ ਨਾਲ ਪਾਣੀ-ਪਾਣੀ ਹੋ ਗਈ ਸੀ। ਕਹਿਣ ਲੱਗਾ ਕਿ ਤੂੰ ਮੇਰੀ ਘਰਵਾਲੀ ਹੈ, ਤੈਨੂੰ ਸੰਗਣ ਦੀ ਕੋਈ ਲੋੜ ਨਹੀਂ। ਜੋ ਤੈਨੂੰ ਕਿਹਾ ਉਹੀ ਕਰ, ਨਹੀਂ ਮੈਂ ਆਪੇ ਹੀ ਕਰ ਲਵਾਂਗਾ। ਉਹ ਉਸ ਦੀ ਗੱਲ ਸੁਣਦੇ ਹੀ ਮੈਂ ਬੁਰੀ ਤਰ੍ਹਾਂ ਡਰ ਗਈ ਸੀ ਅਤੇ ਇਹ ਕਹਿ ਕੇ ਉੱਠਿਆ ਤੇ ਹੌਲੀ-ਹੌਲੀ ਮੇਰੇ ਨੇੜੇ ਆਇਆ ਤੇ ਫਿਰ ਕਹਿਣ ਲੱਗਾ ਕਿ ਮੈਂ ਇਸ ਰਾਤ ਨੂੰ ਕਿੰਨੀ ਬੇਸਬਰੀ ਤੋਂ ਉਡੀਕ ਰਿਹਾ ਸੀ। ਉਸ ਨੇ ਮੈਨੂੰ ਬੜੇ ਪਿਆਰ ਨਾਲ ਇਹ ਗੱਲਾਂ ਕਹੀਆਂ ਅਤੇ ਫਿਰ ਉਸ ਨੇ ਇਸ ਤਰ੍ਹਾਂ ਦਾ ਪਿਆਰ ਜੋ ਅੱਜ ਤੱਕ ਨਹੀਂ ਮੈਂ ਸੁਣਿਆ ਸੀ ਤੇ ਨਾ ਹੀ ਕਿਤੇ ਵੇਖਿਆ ਸੀ। ਆਪਣੇ ਆਪ ਨੂੰ ਮੈਂ ਉਸ ਦੇ ਹਵਾਲੇ ਕਰ ਦਿੱਤਾ, ਕਿਉਂਕਿ ਉਹ ਉਸ ਨੂੰ ਸੌਂਪਣ ਤੋਂ ਬਿਨਾਂ ਮੇਰੇ ਕੋਲ ਕੋਈ ਹੋਰ ਰਸਤਾ ਨਹੀਂ ਸੀ। ਮੇਰੀ ਉਮਰ ਸਤਾਰਾਂ ਕੁ ਸਾਲ ਦੀ ਸੀ ਤੇ ਉਹ ਮੇਰੇ ਤੋਂ ਬੁਰੀ ਤਰ੍ਹਾਂ ਟੁੱਟ ਪਿਆ। ਮੈਨੂੰ ਬੈੱਡ 'ਤੇ ਧੱਕਾ ਦਿੱਤਾ, ਪਰ ਮੈਂ ਜਾਣਦੀ ਸੀ ਕਿ ਹੁਣ ਮੈਂ ਬੁਰੀ ਤਰ੍ਹਾਂ ਫਸ ਗਈ ਅਤੇ ਉਹ ਜੋ ਵੀ ਕਰ ਰਿਹਾ ਸੀ ਉਹ ਪਿਆਰ ਨਹੀਂ ਤਾਂ ਨਹੀਂ ਸੀ, ਪਰ ਉਹ ਤਾਂ ਕੁਝ ਹੋਰ ਹੀ ਸੀ, ਜਿਸ ਤਰ੍ਹਾਂ ਕੋਈ ਪਾਗਲ ਇਨਸਾਨ ਹੋਵੇ, ਕਿਉਂਕਿ ਉਸ ਨੇ ਮੇਰੇ ਪੂਰੇ ਸਰੀਰ ਦੇ ਉੱਤੇ ਅਜਿਹੇ ਦਰਦਨਾਕ ਨਿਸ਼ਾਨ ਪਾ ਦਿੱਤੇ ਸੀ ਕਿ ਮੈਂ ਕੀ ਦੱਸਾਂ। ਉਹ ਸਾਰੀ ਸਾਰੀ ਰਾਤ ਸਾਰੀ ਸਾਰੀ ਮਸਤੀ ਵਿੱਚ ਰਹਿੰਦਾ ਸੀ ਤੇ ਪੂਰੇ ਮਜ਼ੇ ਕਰਦਾ, ਪਰ ਮੇਰੀਆਂ ਤਾਂ ਚੀਕਾਂ ਸੁਣ ਕੇ ਉਹ ਖੁਸ਼ ਹੁੰਦਾ ਸੀ। ਆਖਰ ਉਸ ਦੇ ਅੰਦਰ ਦਿਲ ਨਹੀਂ ਪੱਥਰ ਸੀ। ਆਪਣੀ ਮਰਜ਼ੀ ਕਰਦਾ ਤੇ ਸਵੇਰ ਤੱਕ ਮੈਂ ਬਿਲਕੁਲ ਬੇਚੈਨ ਹੋ ਕੇ ਬੈੱਡ 'ਤੇ ਪਈ ਹੁੰਦੀ। ਇੱਦਾਂ ਲੱਗਦਾ ਸੀ ਜਿਵੇਂ ਸਰੀਰ ਵਿੱਚੋਂ ਜਾਨ ਨਿਕਲ ਗਈ ਹੋਵੇ। ਮੇਰੀ ਅੱਖਾਂ ਵਿੱਚ ਹੰਝੂ ਭਰੇ ਹੋਏ ਸੀ। ਮੈਂ ਉਸ ਨੂੰ ਵੇਖ ਰਹੀ ਸੀ ਤੇ ਮੈਂ ਉਸ ਦੇ ਪਿਆਰ 'ਤੇ ਰੋਣ ਲੱਗੀ ਸੀ, ਕਿਉਂਕਿ ਅਜੇ ਤਾਂ ਮੇਰੀ ਪੜ੍ਹਨ ਦੀ ਉਮਰ ਸੀ ਤੇ ਮੇਰੇ ਮਾਂ-ਪਿਓ ਨੇ ਮਜਬੂਰੀ ਵਿੱਚ ਮੇਰਾ ਵਿਆਹ ਕਰ ਦਿੱਤਾ। ਉਸ ਨੇ ਆਪਣੇ ਹੱਥਾਂ ਦੇ ਨਾਲ ਮੇਰੇ ਹੰਝੂ ਪੂੰਝੇ ਤੇ ਮੈਨੂੰ ਪੁੱਛਿਆ ਕਿ ਤੂੰ ਰੋ ਕਿਉਂ ਰਹੀ ਹੈ? ਉਸ ਦੇ ਰੱਬ ਹੱਥ ਮੇਰੀ ਗਰਦਨ ਤੋਂ ਥੱਲੇ ਸਰਕ ਰਹੇ ਸਨ। ਉਸ ਦੇ ਇਰਾਦੇ ਵੇਖ ਕੇ ਮੈਂ ਬੁਰੀ ਤਰ੍ਹਾਂ ਕੰਬ ਰਹੀ ਸੀ। ਮੈਂ ਹਾਲੇ ਤੱਕ ਆਪਣੀ ਰਾਤ ਦੀ ਨਾਈਟੀ ਦੇ ਵਿੱਚ ਹੀ ਸੀ। ਮੇਰੀ ਖੂਬਸੂਰਤੀ ਵੇਖ ਕੇ ਇੱਕ ਵਾਰੀ ਫਿਰ ਤੋਂ ਬੇਕਾਬੂ ਹੋ ਰਿਹਾ ਸੀ ਅਤੇ ਮੈਂ ਆਪਣੇ ਆਪ ਤੋਂ ਜਿੱਦਾਂ ਹੀ ਬਾਹਰ ਹੋਣ ਲੱਗਾ। ਮੈਂ ਬਾਹਰ ਹੋਣ ਲੱਗਾ। ਛੇਤੀ ਦੇ ਨਾਲ ਮੈਂ ਆਪਣੇ ਆਪ ਨੂੰ ਢੱਕ ਲਿਆ ਸੀ ਅਤੇ ਮੈਂ ਬੈੱਡ ਦੇ ਇੱਕ ਕੋਨੇ 'ਤੇ ਹੋ ਕੇ ਬਹਿ ਗਈ ਸੀ, ਜਿੱਦਾਂ ਉਹ ਹੀ ਫੇਰ ਪਾਗਲਪਨ 'ਤੇ ਉਤਰ ਗਿਆ ਹੋਵੇ ਤਾਂ ਮੈਂ ਤਾਂ ਮਰ ਹੀ ਜਾਣਾ ਸੀ। ਮੈਂ ਉਸ ਨੂੰ ਵੇਖ ਕੇ ਉਸ ਨੂੰ ਰੋਕਣ ਲੱਗੀ ਤਾਂ ਮੇਰਾ ਸਰੀਰ ਕੰਬ ਰਿਹਾ ਸੀ ਤੇ ਡਰ ਦੇ ਮਾਰੇ ਪਸੀਨਾ ਆ ਰਹੇ ਸਨ। ਇਸ ਤੋਂ ਪਹਿਲਾਂ ਉਹ ਮੇਰੇ ਨੇੜੇ ਆਉਂਦਾ, ਅਚਾਨਕ ਹੀ ਸਾਡੇ ਕਮਰੇ ਦਾ ਦਰਵਾਜ਼ਾ ਖੜਕਿਆ ਤਾਂ ਸਾਹਮਣੇ ਮੇਰੀ ਸੱਸ ਖੜ੍ਹੀ ਸੀ। ਉਹ ਸਾਨੂੰ ਨਾਸ਼ਤੇ ਦੇ ਲਈ ਬੁਲਾਉਣ ਲਈ ਆਈ ਸੀ। ਉਸ ਨੂੰ ਵੇਖ ਕੇ ਤਾਂ ਜਿੱਦਾਂ ਮੇਰੇ ਸਾਹ ਵਿੱਚ ਸਾਹ ਆ ਗਈ। ਉਹ ਸਾਨੂੰ ਕਹਿਣ ਲੱਗੀ, ਛੇਤੀ ਛੇਤੀ ਆ ਤਿਆਰ ਹੋ ਕੇ ਨੀਚੇ ਆ ਜਾਓ ਅਤੇ ਕਹਿਣ ਲੱਗੀ, ਨਾਸ਼ਤਾ ਤਿਆਰ ਹੈ। ਮੇਰਾ ਤਾਂ ਸਾਰਾ ਸਰੀਰ ਦੁਖ ਰਿਹਾ ਸੀ, ਫਿਰ ਮੈਂ ਵੀ ਮੈਨੂੰ ਜਾਣਾ ਤਾਂ ਪੈਣਾ ਸੀ। ਜੇਕਰ ਮੈਂ ਕਮਰੇ ਵਿੱਚ ਰੁਕ ਜਾਂਦੀ ਤਾਂ ਫਿਰ ਸ਼ੁਰੂ ਹੋ ਜਾਂਦਾ ਅਤੇ ਮੇਰਾ ਅਣਜਾਣ ਲੋਕਾਂ ਦੇ ਵਿੱਚ ਹੋਇਆ ਸੀ। ਮੈਨੂੰ ਉੱਥੋਂ ਕੋਈ ਆਪਣਾ ਨਹੀਂ ਲੱਗਦਾ ਸੀ। ਰਿਸ਼ਤਾ ਭਾਵੇਂ ਚੰਗਾ ਘਰ ਦਾ ਸੀ, ਖਾਂਦੇ ਪੀਂਦੇ ਪਰਿਵਾਰ ਦਾ ਸੀ, ਇਸ ਕਰਕੇ ਮਾਂ-ਪਿਓ ਨੇ ਛੇਤੀ ਛੇਤੀ ਵਿੱਚ ਹਾਂ ਕਰ ਦਿੱਤੀ ਸੀ। ਮੇਰੀ ਉਮਰ ਦਾ ਵੀ ਧਿਆਨ ਨਹੀਂ ਰੱਖਿਆ ਸੀ, ਬਸ ਵਧੀਆ ਘਰ ਵੇਖ ਕੇ ਅਤੇ ਉਹਨਾਂ ਦੇ ਮੁੰਡੇ ਨੂੰ ਪਸੰਦ ਕਰ ਲਿਆ ਸੀ, ਕਿਉਂਕਿ ਅਸੀਂ ਚਾਰ ਭੈਣ ਭਰਾ ਸੀ ਤੇ ਸਾਡਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਸੀ। ਵਿਦਾਈ ਦੇ ਸਮੇਂ ਮੇਰੇ ਮਾਂ-ਪਿਓ ਨੇ ਮੇਰੇ ਕੋਲੋਂ ਇੱਕ ਗੱਲ ਕਹਿ ਰਹੀ ਸੀ ਕਿ ਚਾਹੇ ਕੁਝ ਵੀ ਹੋ ਜਾਵੇ, ਮੈਨੂੰ ਆਪਣੇ ਸਹੁਰੇ ਘਰ ਦੇ ਵਿੱਚ ਐਡਜਸਟ ਕਰਨਾ ਹੀ ਪੈਣਾ ਸੀ। ਸੱਸ ਤਾਂ ਠੀਕ ਸੀ, ਮੇਰੇ ਨਾਲ ਬਹੁਤ ਪਿਆਰ ਕਰਦੀ ਸੀ ਅਤੇ ਹਮੇਸ਼ਾ ਹੀ ਮੈਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ। ਨਾਸ਼ਤੇ ਤੋਂ ਬਾਅਦ ਮੈਂ ਆਪਣੇ ਮਾਂ-ਪਿਓ ਦੀ ਉਡੀਕ ਕਰਨ ਲੱਗੀ, ਕਿਉਂਕਿ ਅੱਜ ਉਹਨਾਂ ਨੇ ਮੈਨੂੰ ਲੈਣ ਆਉਣਾ ਸੀ ਅਤੇ ਸਾਡੇ ਸਹੁਰੇ ਪਰਿਵਾਰ ਸਹੁਰੇ ਆਉਣਾ ਸੀ। ਮੈਂ ਉਹਨਾਂ ਦੇ ਨਾਲ ਆਪਣੇ ਪੇਕੇ ਜਾਣਾ ਸੀ। ਘੱਟੋ ਘੱਟ ਅੱਜ ਦੀ ਰਾਤ ਤਾਂ ਮੈਂ ਬਚ ਸਕਦੀ ਸੀ, ਕਿਉਂਕਿ ਸਾਡੇ ਘਰ ਵਿੱਚ ਇਹ ਰਿਵਾਜ ਸੀ ਕਿ ਵਿਆਹ ਤੋਂ ਅਗਲੇ ਦਿਨ ਕੁੜੀ ਆਪਣੇ ਪੇਕੇ ਜਾਂਦੀ ਹੈ। ਅਚਾਨਕ ਮੇਰੇ ਮਾਂ-ਪਿਓ ਆਏ ਤਾਂ ਮੈਂ ਸੁੱਖ ਦਾ ਸਾਹ ਆਇਆ ਲਿਆ ਕਿ ਚਲੋ ਇੱਕ ਰਾਤ ਦੇ ਲਈ ਤਾਂ ਉਹਨਾਂ ਦੇ ਘਰੋਂ ਜਾ ਸਕਦੀ ਹਾਂ, ਕਿਉਂਕਿ ਮੈਂ ਤਾਂ ਇੱਥੇ ਬਹੁਤ ਬੁਰੀ ਤਰ੍ਹਾਂ ਡਰ ਪਈ ਸੀ। ਸਾਡੇ ਵਿੱਚ ਇਹ ਰਿਵਾਜ ਸੀ ਕਿ ਜਦੋਂ ਵਿਆਹ ਤੋਂ ਅਗਲੇ ਦਿਨ ਮਾਂ-ਪਿਓ ਆਉਂਦੇ ਹੈ ਤਾਂ ਧੀ ਉਹਨਾਂ ਦੇ ਨਾਲ ਇੱਕ ਰਾਤ ਲਈ ਆਪਣੇ ਪੇਕੇ ਜਾਂਦੀ ਹੈ ਤਾਂ ਜ਼ਰੂਰੀ ਰਸਮ ਹੁੰਦੀ ਸੀ। ਇੰਨੇ ਵਿੱਚ ਮੈਨੂੰ ਬਿਊਟੀ ਪਾਰਲਰ ਵਾਲੀ ਤਿਆਰ ਕਰਨ ਆ ਗਈ ਸੀ ਅਤੇ ਮੇਰੇ ਸਰੀਰ ਉੱਤੇ ਨਿਸ਼ਾਨ ਵੇਖ ਕੇ ਉਹ ਬਹੁਤ ਹੈਰਾਨ ਰਹਿ ਗਈ। ਜਦੋਂ ਮੈਂ ਉਸ ਨੂੰ ਦੱਸਿਆ ਤਾਂ ਉਸ ਦੇ ਤਾਂ ਹੋਸ਼ ਉੱਡ ਗਏ। ਜਦੋਂ ਮੈਂ ਪਾਰਟੀ ਤੋਂ ਬਾਅਦ ਆਪਣੇ ਮਾਂ-ਪਿਓ ਦੇ ਨਾਲ ਜਾਣ ਲੱਗੀ ਤਾਂ ਅਚਾਨਕ ਹੀ ਸਭ ਦੇ ਸਾਹਮਣੇ ਉਸ ਨੇ ਮੇਰੀ ਬਾਂਹ ਫੜ ਲਈ ਤੇ ਪੁੱਛਣ ਲੱਗਾ ਕਿ ਤੂੰ ਕਿੱਥੇ ਜਾ ਰਹੀ ਹੈ, ਤੂੰ ਤਾਂ ਇੱਥੇ ਹੀ ਰਹਿਣਾ ਹੈ। ਮੈਂ ਸਾਰਿਆਂ ਦੇ ਸਾਹਮਣੇ ਬੇਸ਼ਰਮ ਹੋ ਗਈ ਸੀ ਅਤੇ ਉਸ ਨੇ ਸਭ ਦੇ ਬੇਸ਼ਰਮ ਹੋ ਗਈ ਸੀ ਤੇ ਉਸ ਨੇ ਸਭ ਦੇ ਸਾਹਮਣੇ ਮੈਨੂੰ ਜਲੀਲ ਕਰ ਦਿੱਤਾ ਸੀ। ਮੇਰੇ ਮਾਂ-ਪਿਓ ਬੜੀ ਹੈਰਾਨੀ ਨਾਲ ਉਸ ਵੱਲ ਦੇਖ ਰਹੇ ਸੀ। ਇਸ ਤੋਂ ਪਹਿਲਾਂ ਉਹ ਕੁਝ ਕਹਿੰਦੇ, ਮੇਰੀ ਸੱਸ ਨੇ ਗੱਲ ਨੂੰ ਸੰਭਾਲਦੇ ਹੋਏ ਮਜ਼ਾਕ ਦੇ ਵਿੱਚ ਕਿਹਾ ਕਿ ਮੇਰਾ ਪੁੱਤ ਤੁਹਾਡੀ ਧੀ ਨੂੰ ਬਹੁਤ ਪਿਆਰ ਕਰਦਾ ਹੈ। ਜਿਸ ਦਿਨ ਦਾ ਰਿਸ਼ਤਾ ਹੋਇਆ ਉਸ ਦਿਨ ਤੋਂ ਹੀ ਉਸ ਦੇ ਲਈ ਤਾਂ ਪਾਗਲ ਹੈ ਤੇ ਉਹ ਨਹੀਂ ਚਾਹੁੰਦਾ ਕਿ ਉਹ ਇੱਕ ਪਲ ਵੀ ਉਸ ਤੋਂ ਦੂਰ ਜਾਵੇ। ਇਸ ਲਈ ਤੁਹਾਨੂੰ ਨਹੀਂ ਪਤਾ ਇਸ ਨੂੰ ਤੇ ਨਹੀਂ ਜਾਣ ਦੇਣਾ ਤੇ ਨਾਲੇ ਮੇਰਾ ਪੁੱਤ ਲਾਡਲਾ ਮੈਨੂੰ ਤਾਂ ਬਹੁਤ ਹੀ ਪਿਆਰਾ ਹੈ। ਮੇਰੇ ਮਾਂ-ਪਿਓ ਥੋੜ੍ਹੇ ਸਮੇਂ ਵਿੱਚ ਹੀ ਠੀਕ ਮਹਿਸੂਸ ਕਰਨ ਲੱਗੇ ਕਿ ਚਲੋ ਠੀਕ ਹੈ, ਆਖਰ ਸਾਡੀ ਧੀ ਨੇ ਰਹਿਣਾ ਤਾਂ ਇੱਥੇ ਹੀ ਹੈ ਅਤੇ ਉਹਨਾਂ ਨੇ ਮੇਰੀ ਸੱਸ ਦੀਆਂ ਕਹੀਆਂ ਗੱਲਾਂ ਸੁਣ ਕੇ ਉਹ ਨੋਰਮਲ ਹੋ ਗਏ ਸੀ। ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ। ਜੇਕਰ ਸਾਡਾ ਜਵਾਈ ਨਹੀਂ ਚਾਹੁੰਦਾ ਤਾਂ ਅਸੀਂ ਆਪਣੀ ਧੀ ਨੂੰ ਨਹੀਂ ਲੈ ਕੇ ਜਾਵਾਂਗੇ ਤੇ ਰੀਤ ਪੂਰੀ ਕਰਨ ਦੇ ਲਈ ਕੋਈ ਲੋੜ ਨਹੀਂ। ਵੈਸੇ ਵੀ ਸਾਡੀ ਧੀ ਦਾ ਘਰ ਹੁਣ ਇਹੀ ਹੈ ਤੇ ਆਪਣੇ ਘਰ ਵਾਲੇ ਦੇ ਨਾਲ ਖੁਸ਼ ਰਵੇ। ਮੈਨੂੰ ਸਾਨੂੰ ਤਾਂ ਸਭ ਇਹੀ ਚਾਹੀਦਾ। ਸਾਨੂੰ ਇਸ ਵਿੱਚ ਹੀ ਜ਼ਿਆਦਾ ਖੁਸ਼ੀ ਹੋਵੇਗੀ। ਮੈਂ ਤਾਂ ਆਪਣੇ ਮਾਂ-ਪਿਓ ਨੂੰ ਵੇਖ ਕੇ ਹੈਰਾਨ ਹੋ ਗਈ ਸੀ ਕਿ ਆਖਰ ਉਹ ਮੇਰੇ ਮਾਂ-ਪਿਓ ਸੀ, ਇੰਨੇ ਸਾਲਾਂ ਦਾ ਮੈਂ ਮੈਨੂੰ ਕਰਕੇ ਵੱਡਾ ਇੱਕ ਪਲ ਦੇ ਉਹਨਾਂ ਵਿੱਚ ਉਹਨਾਂ ਨੇ ਬੇਗਾਨਾ ਕਰ ਦਿੱਤਾ ਅਤੇ ਮੇਰੇ ਨਾਲ ਰਿਸ਼ਤਾ ਤੋੜ ਬੋਲਿਆ ਸੀ ਤੇ ਮੈਨੂੰ ਇੱਕ ਪਾਗਲ ਦੇ ਹਵਾਲੇ ਕਰ ਦਿੱਤਾ ਸੀ। ਮੇਰਾ ਦਿਲ ਰੋ ਰਿਹਾ ਸੀ ਤੇ ਅੱਖਾਂ ਦੇ ਵਿੱਚ ਹੰਝੂ ਸੀ। ਮੈਂ ਆਪਣੇ ਕਮਰੇ ਵਿੱਚ ਗਈ ਤਾਂ ਮੇਰੇ ਘਰ ਵਾਲੇ ਨੇ ਦਰਵਾਜ਼ਾ ਬੰਦ ਕਰ ਲਿਆ ਅਤੇ ਮੇਰੇ ਸਰੀਰ ਦੇ ਵਿੱਚ ਹੁਣ ਇੰਨੀ ਹਿੰਮਤ ਨਹੀਂ ਸੀ ਕਿ ਅੱਜ ਮੈਂ ਉਹਨਾਂ ਨੂੰ ਬਰਦਾਸ਼ਤ ਕਰ ਸਕਦੀ। ਮੈਂ ਉਸ ਨੂੰ ਹੱਥ ਜੋੜ ਤੇ ਬੇਨਤੀ ਕੀਤੀ ਕਿ ਪਲੀਜ਼ ਅੱਜ ਮੈਨੂੰ ਆਰਾਮ ਕਰਨਾ ਹੈ, ਮੇਰੇ ਵਿੱਚ ਬਿਲਕੁਲ ਵੀ ਹਿੰਮਤ ਨਹੀਂ ਹੈ। ਉਸ ਦੀਆਂ ਅੱਖਾਂ ਦੇ ਵਿੱਚੋਂ ਇੱਕ ਪਾਗਲਪਣ ਵੇਖ ਰਹੀ ਸੀ। ਉਸ ਨੂੰ ਵੇਖ ਕੇ ਮੈਨੂੰ ਡਰ ਲੱਗ ਰਿਹਾ ਸੀ ਤੇ ਮੈਂ ਉੱਥੇ ਜਾਣਾ ਚਾਹੁੰਦੀ ਸੀ, ਪਰ ਮੈਨੂੰ ਪਤਾ।
ਨਹੀਂ ਲੱਗ ਰਿਹਾ ਸੀ ਕਿ ਕੀ ਕਰਾਂ। ਉਸ ਤੋਂ ਕੁਝ ਸਮੇਂ ਲਈ ਮੈਂ ਦੂਰ ਰਹਿਣਾ ਚਾਹੁੰਦੀ ਸੀ। ਉਸ ਨੂੰ ਨੀਂਦ ਆ ਗਈ। ਸਾਰੇ ਲੋਕ ਸੁੱਤੇ ਪਏ ਸਨ ਅਤੇ ਮੈਂ ਹੌਲੀ-ਹੌਲੀ ਘਰ ਤੋਂ ਬਾਹਰ ਨਿਕਲੀ, ਟੈਕਸੀ ਕਰਵਾਈ ਤੇ ਉਸ ਦੇ ਵਿੱਚ ਬੈਠ ਕੇ ਆਪਣੇ ਪੇਕੇ ਆ ਗਈ ਸੀ। ਜਿੱਦਾਂ ਹੀ ਮੈਂ ਘਰ ਪਹੁੰਚੀ, ਮੇਰੇ ਮਾਂ-ਪਿਓ ਤੇ ਉਹ ਮੈਨੂੰ ਵੇਖ ਕੇ ਹੈਰਾਨ ਰਹਿ ਗਏ ਸੀ। ਪੁੱਛਣ ਲੱਗੇ, "ਧੀ, ਇਹ ਗੱਲ ਕੀ ਗੱਲ ਹੈ? ਤੂੰ ਇਸ ਤਰ੍ਹਾਂ ਇਸ ਸਮੇਂ ਕਿੱਦਾਂ ਆ ਗਈ? ਸਭ ਠੀਕ ਤਾਂ ਹੈ?" ਮੈਨੂੰ ਆਪਣੇ ਮਾਂ-ਬਾਪ 'ਤੇ ਗੁੱਸਾ ਆਇਆ ਹੋਇਆ ਸੀ। ਉਹ ਮੈਨੂੰ ਉੱਥੇ ਛੱਡ ਕੇ ਆ ਗਏ ਸੀ ਬਿਨਾਂ ਮੇਰੀ ਮਰਜ਼ੀ ਜਾਣੇ। ਮੈਨੂੰ ਆਪਣੇ ਨਾਲ ਕਿਉਂ ਨਹੀਂ ਲੈ ਕੇ ਆਏ? ਮੇਰੀ ਮਾਂ ਨੇ ਮੈਨੂੰ ਆਪਣੇ ਗਲ ਨਾਲ ਲਾ ਲਿਆ ਸੀ। ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਕੋਲੋਂ ਹੁਣ ਕੋਈ ਹੋਰ ਗੱਲ ਨਾ ਕਰੋ, ਇਸ ਕਰਕੇ ਉਹ ਮੈਨੂੰ ਲੈ ਕੇ ਨਹੀਂ ਆਏ ਸੀ। ਮੈਂ ਉਹਨਾਂ ਦੇ ਨਾਲ ਨਾਰਾਜ਼ ਸੀ। ਪਰ ਉਹਨਾਂ ਨੇ ਕਿਹਾ ਕਿ ਤੂੰ ਬਿਨਾਂ ਦੱਸੇ ਕਿਉਂ ਆਈ ਹੈ? ਤੇਰਾ ਘਰ ਵਾਲਾ ਤੇ ਤੇਰੇ ਸੱਸ ਸਹੁਰਾ ਪਰੇਸ਼ਾਨ ਹੋਣਗੇ। ਮੈਂ ਗੁੱਸੇ ਵਿੱਚ ਕਿਹਾ ਕਿ ਹੁੰਦੇ ਆ ਤਾਂ ਹੋਣ ਦਿਓ, ਮੈਂ ਉਹਨਾਂ ਨੂੰ ਕੀ ਲੈਣਾ। ਮੈਂ ਆਪਣੇ ਬੈੱਡ 'ਤੇ ਲੰਮੀ ਪਈ ਤੇ ਗੂੜ੍ਹੀ ਵੀ ਨੀਂਦ ਵਿੱਚ ਸੌਂ ਗਈ। ਜਦੋਂ ਸਵੇਰੇ ਅੱਖ ਖੁੱਲ੍ਹੀ ਤਾਂ ਮੇਰੇ ਕੋਲ ਮੇਰੇ ਸੱਸ ਸਹੁਰਾ ਮੇਰੇ ਸਿਰਹਾਣੇ ਖੜ੍ਹੇ ਸੀ। ਮੈਂ ਉਹਨਾਂ ਨੂੰ ਵੇਖ ਕੇ ਹੈਰਾਨ ਰਹਿ ਗਈ ਸੀ। ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਤੂੰ ਇਹ ਕੀ ਕੀਤਾ? ਤੂੰ ਬਿਨਾਂ ਦੱਸੇ ਇੱਥੇ ਕਿਉਂ ਆ ਗਈ? ਉਹ ਤੈਨੂੰ ਪਾਗਲਾਂ ਵਾਂਗ ਲੱਭ ਰਿਹਾ ਸੀ ਤੇ ਲੱਭਦਾ ਹੋਇਆ ਅਚਾਨਕ ਹੀ ਉਸ ਦਾ ਪੈਰ ਪੌੜੀਆਂ ਦੇ ਵਿੱਚੋਂ ਫਿਸਲ ਗਿਆ ਤੇ ਉਹ ਗਿਰ ਗਿਆ ਤੇ ਉਸ ਦੇ ਸੱਟ ਵੀ ਲੱਗੀ ਹੈ ਤੇ ਹੁਣ ਉਹ ਹਸਪਤਾਲ ਦੇ ਵਿੱਚ ਹੈ ਤੇ ਤੈਨੂੰ ਯਾਦ ਕਰ ਰਿਹਾ। ਚੱਲ ਛੇਤੀ ਕਰ, ਇਹ ਨਾ ਹੋਵੇ ਕਿ ਉਹ ਲੱਭਦਾ ਹੋਇਆ ਇੱਥੇ ਸਿੱਧਾ ਆ ਜਾਵੇ। ਤੈਨੂੰ ਉਸ ਦੇ ਕੋਲ ਹੋਣਾ ਚਾਹੀਦਾ ਤੇ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਉਹ ਤੇਰਾ ਨਾਂ ਲੈ ਕੇ ਰੌਲਾ ਪਾ ਰਿਹਾ ਹੈ। ਮੈਂ ਆਪਣੀ ਸੱਸ ਨੂੰ ਕਿਹਾ ਕਿ ਕਿ ਮੈਂ ਤੁਹਾਡੇ ਨਾਲ ਨਹੀਂ ਜਾਣਾ। ਮੇਰੀ ਹਾਲਤ ਵੀ ਸਹੀ ਨਹੀਂ ਹੈ। ਤੁਹਾਡੇ ਪੁੱਤ ਨੇ ਕੋਈ ਬਹੁਤੀ ਚੰਗੀ ਹਾਲਤ ਨਹੀਂ ਕੀਤੀ। ਉਹ ਬਿਲਕੁਲ ਵੀ ਪਾਗਲ ਇਨਸਾਨ ਹੈ ਤੇ ਤੁਸੀਂ ਆਪਣੇ ਪਾਗਲ ਪੁੱਤ ਦਾ ਵਿਆਹ ਮੇਰੇ ਨਾਲ ਧੋਖੇ ਨਾਲ ਕਰ ਦਿੱਤਾ। ਮੈਂ ਇਸ ਇਨਸਾਨ ਦੇ ਨਾਲ ਨਹੀਂ ਰਹਿਣਾ ਚਾਹੁੰਦੀ। ਕਹਿੰਦੇ ਕਿ ਮੈਂ ਦੁਪੱਟਾ ਪਰੇ ਕੀਤਾ ਤੇ ਆਪਣੀ ਸੱਸ ਨੂੰ ਸਾਰੇ ਨਿਸ਼ਾਨ ਵਿਖਾਏ। ਉਹ ਵੇਖ ਕੇ ਹੈਰਾਨ ਰਹਿ ਗਈ ਸੀ। ਉਹ ਮੇਰੇ ਸਰੀਰ ਦੇ ਜ਼ਖਮਾਂ ਨੂੰ ਦੇਖ ਕੇ ਡਰ ਗਈ ਤੇ ਬੁਰੀ ਤਰ੍ਹਾਂ ਘਬਰਾ ਗਈ ਤੇ ਕਹਿਣ ਲੱਗੀ ਕਿ ਪੁੱਤ, ਇਹ ਮੇਰੀ ਗਲਤੀ ਹੈ, ਮੈਂ ਆਪਣੇ ਪੁੱਤ ਨੂੰ ਉਸ ਰਾਤ ਦਵਾਈ ਦੇਣੀ ਭੁੱਲ ਗਈ। ਜੇ ਉਹ ਦਵਾਈ ਦਿੱਤੀ ਹੁੰਦੀ ਤਾਂ ਉਹ ਕਦੇ ਵੀ ਇੱਦਾਂ ਨਾ ਕਰਦਾ। ਅਸੀਂ ਬਹੁਤ ਸਾਰੇ ਡਾਕਟਰਾਂ ਨੂੰ ਵਿਖਾਇਆ ਸੀ, ਪਰ ਸਾਰੇ ਹੀ ਇਹੀ ਕਹਿੰਦੇ ਸੀ ਕਿ ਵਿਆਹ ਤੋਂ ਬਾਅਦ ਉਹ ਠੀਕ ਹੋ ਜਾਏਗਾ ਅਤੇ ਮੈਂ ਤਾਂ ਉਸ ਦਾ ਬਹੁਤ ਹੀ ਇਲਾਜ ਕਰਵਾਇਆ, ਪਰ ਇਸ ਵਿੱਚ ਮੇਰਾ ਕੀ ਕਸੂਰ ਹੈ? ਉਹ ਦਵਾਈ ਵੀ ਖਾਂਦਾ, ਜੇਕਰ ਉਹ ਦਵਾਈ ਖਾਵੇ ਤਾਂ ਸਹੀ ਰਹਿੰਦਾ, ਨਹੀਂ ਤਾਂ ਉਹ ਬਿਲਕੁਲ ਹੀ ਭਾਵੁਕ ਹੋ ਜਾਂਦਾ। ਮੈਂ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਹੈਰਾਨੀ ਨਾਲ ਉਸ ਵੱਲ ਵੇਖ ਰਹੀ ਸੀ, ਜੋ ਕਿ ਉਸ ਨੂੰ ਪਹਿਲਾਂ ਦੱਸਣਾ ਚਾਹੀਦਾ ਸੀ। ਦੋਸਤੋ, ਕੀ ਉਹਨਾਂ ਨੇ ਇਹ ਸਹੀ ਕੀਤਾ? ਕਦੇ ਵੀ ਕਿਸੇ ਦੀਆਂ ਭਾਵਨਾਵਾਂ ਦੇ ਨਾਲ।
ਤੁਸੀਂ ਨਾ ਖੇਡੋ। ਜੇਕਰ ਕਿਸੇ ਨੂੰ ਇਲਾਜ ਦੀ ਲੋੜ ਹੈ ਤਾਂ ਪਹਿਲਾਂ ਉਸ ਦਾ ਇਲਾਜ ਕਰਾਓ ਅਤੇ ਅਸੀਂ ਦੀ ਇਸ ਨਾਲ ਤੁਸੀਂ ਦੂਸਰੇ ਦੀ ਜ਼ਿੰਦਗੀ ਖਰਾਬ ਨਾ ਕਰੋ ਅਤੇ ਉਸ ਦਾ ਜੀਵਨ ਸਾਥੀ ਹਮੇਸ਼ਾ ਦੁਖੀ ਰਹਿੰਦਾ। ਦੇਖੋ, ਜ਼ਿੰਦਗੀ ਦੇ ਵਿੱਚ ਜੇ ਤੁਸੀਂ ਕਿਸੇ ਨਾਲ ਵੀ ਕਰਦੇ ਹੋ ਤਾਂ ਗਲਤ ਹੈ। ਹਮੇਸ਼ਾ ਇਨਸਾਨ ਨੂੰ ਸਮਝੋ, ਇਨਸਾਨ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਧੰਨਵਾਦ ਜੀ ਸਾਰਿਆਂ ਦਾ।